ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਵੰਸ਼ ਦੀ ਪੇਪਰ ਦੇ ਕੇ ਆ ਚੁੱਕਿਆ ਤੇ ਤੁਹਾਨੂੰ ਦਿਖਾ ਦਿੰਨੇ ਆ, ਸਾਇੰਸ ਦਾ ਪੇਪਰ ਸੀਗਾ। ਹਾਂਜੀ ਵੰਸ਼ਦੀਪ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਤੇ ਸਾਇੰਸ ਦਾ।
ਕਾਹਦਾ ਪੇਪਰ ਸੀ ਬੇਟੇ ਦਾ? ਕਿਵੇਂ ਹੋ ਗਿਆ ਪੇਪਰ?
ਬਹੁਤ ਵਧੀਆ।
ਤੇ ਆਉਂਦੇ ਭੁੱਖਾਂ ਲੱਗੀਆਂ ਹੋਈਆਂ ਜਿਹੜੀਆਂ ਆਹ ਕਹਿੰਦਾ ਮੈਨੂੰ ਭੁੱਖ ਬਹੁਤ ਲੱਗੀ ਤੇ ਆਉਂਦੇ ਚੀਜ਼ੀ ਲੈਣ ਚਲਾ ਗਿਆ। ਦੇਖ ਲਓ ਇਹ ਤੇ ਚੀਜ਼ੀ ਕੀ ਲੈ ਕੇ ਆਇਆ, ਲੇਜ਼, ਜਿਹੜੀ ਲੇਜ਼ ਨਾਲ ਦੀ ਭੁੱਖ ਮਿਟਣੀ ਆ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦਾ ਅੱਜ ਕੱਲ੍ਹ ਕੀ ਹੁੰਦਾ, ਜਦੋਂ ਭੁੱਖ ਲੱਗਦੀ ਹੈ ਤੇ ਲੇਜ਼ ਲੂਜ਼ ਨਾਲ ਭੁੱਖ ਮਿਟ ਜਾਂਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਘਰ ਘਰ ਹੀ ਵੈਸੇ ਮੇਰੇ ਹਿਸਾਬ ਨਾਲ ਇਹ ਹਾਲ ਹੈਗਾ। ਤੇ ਆਪਾਂ ਵੰਸ਼ ਤੋਂ ਪੁੱਛਦੇ ਵੀ ਇਹਨਾਂ ਭੁੱਖ ਕਿੰਨਾ ਚਿਰ ਮਿਟੂਗੀ। ਹਾਂਜੀ ਵੰਸ਼,
ਉਹਦੇ ਨਾਲ ਭੁੱਖ ਅਹ, ਜਿੰਨਾ ਚਿਰ
ਜਿੰਨਾ ਚਿਰ ਕਿੰਨਾ ਚਿਰ ਮਤਲਬ
ਜਿੰਨਾ ਯਾਰ ਮੈਨੂੰ ਖਾਣ ਦੀ ਲੋੜ ਨਹੀਂ ਉਨੇ ਚਿਰ ਤੱਕ, ਅਮ, ਦੋ ਤਿੰਨ ਘੰਟੇ।
ਜਾਣੀ ਦੋ ਤਿੰਨ ਘੰਟੇ ਇਹ ਵੀਹ ਰੁਪਏ ਪੈਕਟ ਨਾਲ, ਜਾਣੀ ਕਿ ਦੋ ਤਿੰਨ ਘੰਟੇ ਇਹ ਵੀਹ ਰੁਪਈਆਂ ਦੇ ਪੈਕਟ ਨਾਲ ਚੀਜ਼ੀ ਨਾਲ ਭੁੱਖ ਮਿਟ ਜਾਣੀ ਆ ਤੇ ਰੋਟੀ ਨਹੀਂ ਖਾਣੀ ਕਹਿੰਦਾ ਮੈਂ ਹਜੇ। ਤੇ ਆਹ ਦੇਖੋ ਹੁੰਦਾ ਹੀ ਚੀਜ਼ੀਆਂ ਖਾਣ ਚ ਰੁੱਝ ਗਿਆ ਹੁਣ। ਤੇ ਵੰਸ਼ ਕਿੰਨੇ ਪੇਪਰ ਬਾਕੀ? ਉੱਚੀ ਦੱਸ ਮਾੜਾ ਬੇਟੇ, ਬੋਲ ਕੇ।
ਦੋ।
ਦੋ ਪੇਪਰ ਕਾਹਦੇ ਕਾਹਦੇ ਰਹਿ ਗਏ ਬਾਕੀ?
S S T Punjabi.
S S T Punjabi. ਮੈਂ ਜੀ ਦੋਸਤਾਂ ਦੱਸਦੇ ਆਪਾਂ ਪੋਡਕਾਸਟ ਕਰਾਂਗੇ ਬਹੁਤ ਜਲਦੀ ਆਪਣੇ ਚੈਨਲ ਤੇ। ਕੀ ਕਰਾਂਗੇ ਪੇਪਰਾਂ ਦਾ?
ਪੋਡਕਾਸਟ।
ਅਸੀਂ ਤੁਹਾਡੇ ਲਈ ਇੱਕ ਪੋਡਕਾਸਟ ਲੈ ਕੇ ਆ ਰਹੇ ਹਾਂ ਜਿਹੜਾ ਮੈਂ ਤੇ ਵੰਸ਼ਦੀਪ ਦੋਨੇ ਤਿਆਰ ਕਰਾਂਗੇ। ਪੇਪਰਾਂ ਦਾ ਪੋਡਕਾਸਟ ਆ ਵੀ ਪੇਪਰ ਕਿਵੇਂ ਹੋਏ ਤੇ ਪੇਪਰਾਂ ਵਿੱਚ ਕੀ ਕੀ ਵੰਸ਼ ਨੂੰ ਸਟਰਗਲ ਕਰਨਾ ਪਿਆ ਤੇ ਕਿੰਨੀਆਂ ਕੁ ਝੜਕਾਂ ਗਾਲਾਂ ਪਈਆਂ ਤੇ ਕੁੱਟ ਤਾਂ ਨਹੀਂ ਵੈਸੇ ਪਈ ਇਹਦੇ ਹੈਗੀ। ਤੇ ਆਪਾਂ ਤੁਹਾਨੂੰ ਪੇਪਰਾਂ ਦਾ ਸਾਰੇ ਹਾਲ ਦੱਸਾਂਗੇ ਪੇਪਰਾਂ 'ਚ ਕਿਵੇਂ ਆ। ਤੇ ਵੰਸ਼ਦੀਪ ਤੂੰ ਰੈਡੀ ਆ ਪੋਡਕਾਸਟ ਬਣਾਉਣ ਲਈ?
ਹਾਂਜੀ।
ਜਦੋਂ ਤੇਰੇ ਪੇਪਰ ਖਤਮ ਹੋ ਗਏ ਤੇ ਬਣਾਵਾਂਗੇ ਆਪਾਂ
ਪੋਡਕਾਸਟ।
ਤੇ ਦੋਸਤੋ ਪੋਡਕਾਸਟ ਲਈ ਤੁਸੀਂ ਜ਼ਰੂਰ ਵੇਟ ਕਰਨਾ, ਜਲਦੀ ਤੁਹਾਡੀ ਕਚਹਿਰੀ ਪੋਡਕਾਸਟ ਆਪਾਂ ਹਾਜ਼ਰ ਕਰਾਂਗੇ। ਹਾਸੇ ਵਾਲਾ ਪੋਡਕਾਸਟ ਹੋਊ ਤਾਂ ਪਹਿਲਾ ਪੋਡਕਾਸਟ ਹੋਊ ਆਪਣਾ ਇਸ ਚੈਨਲ ਤੇ। ਤੇ ਬਣੇ ਰਹੋ ਨਾਲ ਆਪਣੇ, ਤੁਹਾਡੇ ਨਾਲ ਕਰਦੇ ਹੋਰ ਗੱਲਾਂ ਬਾਤਾਂ। ਮੈਂ ਥੋੜੀ ਰੈਸਟ ਕਰਾ ਦਈਏ, ਫਿਰ ਗੱਲਾਂ ਬਾਤਾਂ ਕਰਾਂਗੇ ਹੋਰ ਤੁਹਾਡੇ ਨਾਲ। ਤੇ ਬਣੇ ਰਹੋ ਆਪਣੇ ਚੈਨਲ ਦੇ ਉੱਤੇ ਦੋਸਤੋ। ਦੋਸਤੋ ਵੰਸ਼ਦੀਪ ਗਿਆ ਹੈਗਾ ਦੁਕਾਨ ਤੇ ਕੋਈ ਚੀਜ਼ ਲੈਣ ਲਈ ਤੇ ਕਾਫੀ ਟਾਈਮ ਹੋ ਗਿਆ ਗਏ ਨੂੰ ਨੂੰ ਤਾਂ ਆਪਾਂ ਕਰਦੇ ਪਏ ਸੀ ਵੇਟ ਉਹਦੀ। ਤੇ ਚਲੋ ਆਜੋ ਆਪਾਂ ਦੇਖਦੇ ਹਾਂ। ਟਾਈਮ ਲੱਗ ਗਿਆ, ਹਜੇ ਤੱਕ ਨਹੀਂ ਆ ਰਿਹਾ ਉਹ। ਦੇਖ ਸਕਦੇ ਹੋ ਰਸਤੇ ਵਿੱਚ ਆੜੇ ਆਪਣੇ ਬਾਹਰ ਵਾਲੇ ਦਰਖਤ ਨੇ, ਘੈਂਟ ਨੇ, ਮੀਂਹ ਪੈਣ ਕਰਕੇ ਵੀ ਥੋੜੇ ਵਧੀਆ ਹੋ ਗਏ ਆ ਚਲੋ। ਤੇ ਆਪਾਂ ਕਰ ਰਹੇ ਹਾਂ ਵੰਸ਼ਦੀਪ ਦੀ ਵੇਟ ਤੇ ਆਉਂਦਾ ਹੋਵੇਗਾ ਬਸ ਆਪਦੀ ਗੱਡੀ ਦੇ ਉੱਪਰ। ਕਾਫੀ ਟਾਈਮ ਹੋ ਗਿਆ ਦੋਸਤੋ ਵੰਸ਼ ਨੂੰ ਗਏ ਨੂੰ, ਹਜੇ ਤੱਕ ਨਹੀਂ ਆਇਆ ਤੇ ਆਪਾਂ ਉਹਦੀ ਵੇਟ ਕਰ ਰਹੇ ਹਾਂ ਤੇ ਮੈਨੂੰ ਸ਼ੱਕ ਨਾ ਆ ਗਿਆ। ਵੰਸ਼ ਜੀ ਆ ਗਏ ਹੋ? ਇੰਨਾ ਟਾਈਮ ਲੱਗ ਗਿਆ ਆ?
ਹੈਂ, ਇੰਨਾ ਟਾਈਮ ਲੱਗ ਗਿਆ? ਇੰਨਾ ਟਾਈਮ ਲਾਇਆ ਯਾਰ,
ਯਾਰ ਦੁਕਾਨ ਤੇ ਬੜੀ ਭੀੜ ਸੀ, ਦੁਕਾਨਦਾਰ ਨੇ ਬੜਾ ਟਾਈਮ ਲਾਤਾ ਯਾਰ।
ਇੰਨਾ ਟਾਈਮ ਕਦੋਂ ਲੱਗ ਗਿਆ? ਇੰਨਾ ਟਾਈਮ ਤੂੰ ਕਹਿੰਦਾ ਮੈਂ ਜਲਦੀ ਆਣਾ ਯਾਰ, ਮੈਂ ਥੱਕਿਆ ਆਇਆ ਸਕੂਲੋਂ।
ਤੇ ਇੱਕ ਮੈਂ ਅਹ, ਰਮਨ ਨੂੰ ਲੈ ਲਿਆ ਸੀਗਾ।
ਨਾਲ ਤੇ ਰਮਨ ਨਾਲ ਲਿਆ ਕੀ ਕਰਨਾ ਸੀਗਾ, ਤੂੰ ਇਕੱਲਾ ਹੀ ਜਾ ਵੜਦਾ।
ਹਾਂਜੀ। ਵਹੀ ਕੰਪਨੀ।
ਜਦੋਂ ਤੂੰ ਸਾਈਕਲ ਲੈ ਗਿਆ, ਸਾਈਕਲ ਕੰਪਨੀ ਨੂੰ ਕੀ ਸੀ, ਦੁਪਹਿਰਾ ਹੈਗਾ ਸੀਗਾ ਤੇ ਅਸੀਂ ਡੀਕੇ ਨੇ ਵੀ ਇੰਨਾ ਟਾਈਮ ਲਾ ਆਂਦਾ ਨੇ। ਤੇ ਹੋਰ ਤੂੰ ਕੀ ਕਹਿੰਦਾ, ਮੈਂ ਖਾਣੀ ਕੀ ਗੱਲ ਦੱਸਣੀ ਕਹਿੰਦਾ ਸੀਗਾ,
ਹਾਂ ਤੇ ਉਹ ਜੇ- ਜਿਹੜੀ ਆਪਾਂ ਨਵੀਂ ਚੀਜ਼ ਲਿਆਂਦੀ ਸੀ ਫਿਲਿਪਸ ਵਾਲਾ ਇੰਡਕਸ਼ਨ, ਉਹ ਦੋਸਤਾਂ ਨੂੰ ਦਿਖਾਤਾ।
ਉੱਚੀ ਬੋਲ ਰਹਾ।
ਤੇ ਦੋਸਤੋ ਜੇ ਤੁਹਾਨੂੰ ਪਾਪਾ ਨੇ ਦਿਖਾਤਾ ਤਾਂ ਤੁਸੀਂ ਅ, ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿਵੇਂ ਦਾ ਲੱਗਿਆ।
ਨਹੀਂ, ਕਿਹੜੀ ਫਿਲਿਪਸ ਦੀ, ਕਿਹੜਾ ਜਿਹੜਾ ਇੰਡਕਸ਼ਨ ਲੈ ਕਹਿੰਦਾ?
ਹੂੰ।
ਓਏ ਆਹੋ, ਇਹ ਗੱਲ ਸੁਣੀ, ਆਪਾਂ ਨੂੰ ਯਾਦ ਨਹੀਂ, ਆਪਾਂ ਉਹਨੇ ਅਨਬਾਕਸਿੰਗ ਕੀਤੀ ਨਾ ਹੀ ਆਪਾਂ ਦਿਖਾਇਆ ਉਹਨਾਂ ਨੂੰ, ਹਨਾ?
ਹਾਂਜੀ।
ਤੇ ਤੂੰ ਗੱਲ ਸੁਣੀ, ਪਸੀਨਾ ਪਸੀਨੇ ਵੇ ਤੂੰ ਕਿੰਨਾ ਹੋਇਆ ਪਿਆ। ਐਂ ਕਰ, ਤੂੰ ਕਰ ਜਾ ਕੇ ਰੈਸਟ ਤੇ ਮੈਂ ਦੋਸਤਾਂ ਨੂੰ ਦਿਖਾ ਕੇ ਉਹਨਾਂ ਆਪਾਂ ਇੰਡਕਸ਼ਨ। ਤੇ ਕੀ ਦੱਸਾਂ ਦੇ ਫੰਕਸ਼ਨਾਂ ਬਾਰੇ ਦੱਸ ਕੇ ਆਵਾਂ, ਕੀ ਦੱਸਾਂ ਵੀ ਕਿਵੇਂ ਕੀ ਚੀਜ਼ ਆ? ਪਹਿਲਾਂ ਆਪਣੇ ਕੋਲ ਕਿਹੜਾ ਸੀਗਾ?
ਪਹਿਲਾਂ ਆਪਣੇ ਕੋਲੇ ਫਿਲਿਪਸ ਦਾ ਹੀ ਸੀਗਾ, ਫਿਲਿਪ ਦਾ ਹੀ ਸੀਗਾ।
ਇਹ ਸੇਮ ਹੀ ਸੀਗਾ ਹੈਂ? ਠੀਕ ਹੈ, ਚਲ ਮੈਂ ਦਿਖਾ ਕੇ ਉਹਨਾਂ ਤੇ ਤੂੰ ਕਰ ਰੈਸਟ, ਫਿਰ ਮੈਂ ਆਉਣਾ ਅੰਦਰ, ਆਪਾਂ ਫਿਰ ਕਰਦੇ ਵਲੌਗ ਦਾ ਆਪਾਂ ਐਂਡ। ਤੇ ਤੁਸੀਂ ਦੇਖ ਲਿਆ ਗਰਮੀ ਬਾਹਲੀ ਹੈ ਤੇ ਵੰਸ਼ਦੀਪ ਅੱਕ ਕੇ ਆਇਆ ਕਿਉਂਕਿ ਦੁਕਾਨ ਤੇ ਲੱਗਾ ਬਹੁਤ ਜ਼ਿਆਦਾ ਟਾਈਮ, ਉੱਥੇ ਕੁਝ ਲੈਣ ਗਿਆ ਸੀ, ਕੋਈ ਸਮਾਨ ਘਰ ਦਾ ਮਾੜਾ ਮੋਟਾ ਸ਼ਾਇਦ ਮੰਮੀ ਉਹਨਾਂ ਨੇ ਮੰਗਾਇਆ ਸੀਗਾ ਤੇ ਉੱਥੇ ਨੂੰ ਲੱਗਾ ਟਾਈਮ, ਤੇ ਤਾਂ ਹੀ ਕਰਕੇ ਹੁਣ ਅੱਕ ਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਬੋਲਿਆ ਹੈਗਾ ਗਰਮੀ ਜ਼ਿਆਦਾ ਹੋਣ ਦੇ ਕਾਰਨ। ਤੇ ਮੈਨੂੰ ਇਹਨੇ ਚੇਤਾ ਕਰਾਤਾ ਕਿ ਆਪਾਂ ਜਿਹੜੀ ਲਿਆਂਦੀ ਹੈ ਚੀਜ਼ ਪਰਸੋਂ ਨਵੀਂ, ਤੇ ਉਹ ਤੁਹਾਨੂੰ ਦਿਖਾਈਏ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤੇ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਉਮੀਦ ਹੈ ਤੁਹਾਨੂੰ ਆਪਣਾ ਅੱਜ ਦਾ ਵਲੌਗ ਜ਼ਰੂਰ ਪਸੰਦ ਆਊਗਾ। ਪਸੰਦ ਆ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੋਸਤੋ। ਜਿਹੜੇ ਮਗਰਲੇ ਵਲੌਗ ਆ ਆਪਣੇ ਉਹ ਵੀ ਤੁਸੀਂ ਦੇਖ ਲਓ, ਜਿਹੜੇ ਨਵੇਂ ਚੈਨਲ ਤੇ ਆਏ ਇਹਨਾਂ ਨਾਲੇ ਸਬਸਕ੍ਰਾਈਬ ਕਰ ਦਿਓ ਦੋਸਤੋ। ਆਪਣੇ ਵਲੌਗਸ ਬੜੇ ਘੈਂਟ ਹੁੰਦੇ ਨੇ ਤੇ ਆਪਣੇ ਚੈਨਲ ਤੇ ਤੁਸੀਂ ਵਿਜ਼ਿਟ ਜ਼ਰੂਰ ਕਰਿਆ ਕਰੋ ਤੇ ਆਜੋ ਬਣੇ ਰਹੋ ਆਪਣੇ ਨਾਲ ਦੋਸਤੋ। ਤੇ ਦੋਸਤੋ ਆਪਾਂ ਇੱਕ ਨਵੀਂ ਚੀਜ਼ ਲਿਆਂਦੀ ਜਿਹੜੀ ਤੁਹਾਨੂੰ ਦੱਸਣਾ ਭੁੱਲ ਗਏ ਸੀਗੇ, ਪਰਸੋਂ ਲਿਆਂਦੀ ਸੀਗੀ ਤੇ ਬੜੀ ਘੈਂਟ ਚੀਜ਼ ਹੈ ਦੋਸਤੋ। ਚਲੋ ਆਪਾਂ ਇਹਦੀ ਕੋਈ ਮਸ਼ਹੂਰ ਮਸ਼ਹੂਰੀ ਨਹੀਂ ਕਰ ਰਹੇ, ਤੁਹਾਨੂੰ ਵੈਸੇ ਦੱਸ ਰਹੇ ਹਾਂ ਨੌਲੇਜ ਦੇ ਲਈ। ਦੋਸਤੋ ਆਪਣਾ ਇੰਡਕਸ਼ਨ ਸੀ ਪਹਿਲਾਂ ਵੀ ਆਪਣੇ ਕੋਲੇ ਫਿਲਿਪਸ ਕੰਪਨੀ ਦੇ ਸੀ, ਤੁਸੀਂ ਦੇਖ ਸਕਦੇ ਹੋ ਫਿਲਿਪ ਕੰਪਨੀ ਆ, ਇੰਡਕਸ਼ਨ ਕੁੱਕਰ ਡੇਲੀ ਕਲੈਕਸ਼ਨ। ਇਹਦੇ ਵਿੱਚ ਆਹ ਪ੍ਰੋਡਕਟ ਜਿਹੜੇ ਮਰਜ਼ੀ ਰੋਟੀ ਰੋਟੀ ਤੁਸੀਂ, ਤੁਹਾਨੂੰ ਪਤਾ ਹੀ ਆ ਆਮ ਘਰਾਂ 'ਚ ਅੱਜ ਕੱਲ੍ਹ ਹੈਗੇ ਸਾਰੇ, ਜਿਹੜੀ ਮਰਜ਼ੀ ਚੀਜ਼ ਬਣਾ ਸਕਦੇ ਆ। ਤੇ ਦੋਸਤੋ ਆਪਣਾ ਹੋ ਗਿਆ ਸੀ ਇਹ ਖਰਾਬ, ਪਹਿਲਾਂ ਵੀ ਆਪਣੇ ਕੋਲ ਫਿਲਿਪਸ ਦਾ ਸੀਗਾ, ਥੋੜ੍ਹੀ ਜਿਹੀ ਮੰਨ ਲਓ ਲਾਪਰਵਾਹੀ ਜਾਂ ਕਿਸੇ ਵੀ ਕਾਰਨ ਜਾਂ ਲਾਈਟ ਵੱਧ ਘੱਟ ਆਉਣ ਕਾਰਨ ਉਹ ਹੋ ਗਈ ਖਰਾਬ, ਤੇ ਆਪਾਂ ਹੁਣ ਲੈ ਕੇ ਆਏ ਦੁਬਾਰਾ ਫੇਰ ਉਹੀ ਨਵਾਂ। ਤੇ ਆਪਾਂ ਦੁਬਾਰਾ ਉਹ ਨਵਾਂ ਕਿਉਂ ਲੈ ਕੇ ਆਏ ਆ? ਕਿਉਂਕਿ ਇਹ ਇੱਕ ਤਾਂ ਕੰਪਨੀ ਦੀ ਚੀਜ਼ ਆ ਤੇ ਬਹੁਤ ਹੀ ਵਧੀਆ ਚੱਲਦਾ ਇਹ, ਇਸ ਕਰਕੇ ਆਪਾਂ ਦੁਬਾਰਾ ਫੇਰ ਨਵਾਂ ਲੈ ਕੇ ਆਏ ਆ ਦੋਸਤੋ। ਆਪਾਂ ਇਹਦੀ ਅਨਬਾਕਸਿੰਗ ਸੌਰੀ ਕਰ ਚੁੱਕੇ ਹਾਂ, ਅਨਬਾਕਸਿੰਗ ਕਰਨੀ ਭੁੱਲ ਗਏ ਮੈਂ, ਅੱਜ ਵੰਸ਼ਦੀਪ ਨਾਲ ਗੱਲ ਕਰਦਾ ਪਿਆ ਸੀਗਾ। ਤੇ ਆਹ ਇਹਦੇ ਲਿਖੇ ਆ ਪ੍ਰੋਡਕਟ ਨੇਮ ਨੂਮ, ਤੇ ਤੁਸੀਂ ਸਾਰਾ ਕੁਝ ਵੇਖ ਸਕਦੇ ਹੋ ਕੀ ਹਿਸਾਬ ਤੋਂ ਕਿੱਥੋਂ ਦਾ ਬਣਿਆ ਇਹ, ਹਿਮਾਚਲ ਪ੍ਰਦੇਸ਼ ਤਹਿਸੀਲ ਨਾਲ, ਚਲੋ ਉਹ ਤਾਂ ਕਿਵੇਂ ਵੀ ਆ। ਤੇ ਆਹ ਦੇਖੋ, ਦੇਖਣ ਨੂੰ ਇਹ ਇਦਾਂ ਦਾ ਦਿਖਦਾ ਇਹ।
ਤੇ ਘੈਂਟ ਚੀਜ਼ ਹੈ ਦੋਸਤੋ। ਤੇ ਆਪਾਂ ਤਾਂ ਕਰਕੇ ਹੀ ਮੈਂ ਮੰਮੀ ਉਹਨਾਂ ਨਾਲ ਸਲਾਹ ਕੀਤੀ ਕਿ ਆਪਾਂ ਜੇ ਲਿਆਉਣਾ ਹੈਗਾ ਤੇ ਆਪਾਂ ਦੁਬਾਰਾ ਫੇਰ ਇਹੀ ਲੈ ਕੇ ਆਉਣਾ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੋਸ਼ਿਸ਼ ਇਹ ਹੁੰਦੀ ਜਿਹੜੀ ਚੀਜ਼ ਨਵੀਂ ਲਿਆਂਦੀ ਜਾਵੇ ਤੇ ਦੋਸਤਾਂ ਨੂੰ ਜਿਹੜੀ ਇਹਦੀ ਨੌਲੇਜ ਜ਼ਰੂਰ ਦਿੱਤੀ ਜਾਵੇ। ਤੇ ਆਪਾਂ ਮੈਂ ਕਿਹਾ ਚਾਹ ਚਲੋ ਦੋਸਤਾਂ ਨੂੰ ਆਪਾਂ ਦੱਸ ਦਈਏ ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਹਾਂ। ਰਸੋਈ 'ਚ ਆਪਣੇ ਪਿਆ ਇਹ ਡੱਬਾ ਇੱਧਰ ਬਾਹਰ ਰੱਖਿਆ ਪਿਆ ਆਪਣਾ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਵਾਟ ਦਾ, ਕੀ ਹਿਸਾਬ ਕਿਤਾਬ ਆ ਇਹਦਾ, ਪੰਦਰਾਂ ਸੌ ਵਾਟ ਦਾ ਹੈਗਾ ਇਹ। ਤੇ ਆਪਾਂ ਨੂੰ ਜਿਹੜੀ ਕੋਸਟ ਪਈ ਹੈਗੀ ਉਹ ਆਪਾਂ ਐਗਜ਼ੈਕਟ ਨਹੀਂ ਦੱਸ ਸਕਦੇ, ਕਿਉਂਕਿ ਅਲੱਗ-ਅਲੱਗ ਸ਼ਹਿਰ 'ਚ ਅਲੱਗ-ਅਲੱਗ ਕੋਸਟ ਹੁੰਦੀ ਇਹਦੀ। ਤੇ ਜੋ ਤੁਸੀਂ ਲੈਣ ਜਾਓਗੇ, ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਲੱਗ ਹੀ ਜਾਣਾ ਹੈਗਾ। ਫੰਕਸ਼ਨ ਬੜੇ ਘੈਂਟ ਆ ਇਹਦੇ। ਤੇ ਬਾਕੀ ਮੈਂ ਤੁਹਾਨੂੰ ਰਸੋਈ 'ਚ ਦਿਖਾਉਣਾ, ਇਹਦਾ ਡੱਬਾ ਸੀ, ਮੈਂ ਤੁਹਾਨੂੰ ਚਲੋ ਦਿਖਾ ਦਾਂ। ਚਲੋ ਆਪਾਂ ਚੱਲਦੇ ਹਾਂ ਸਿੱਧੇ ਰਸੋਈ ਦੇ ਵਿੱਚ। ਘੈਂਟ ਚੀਜ਼ ਹੈ ਦੋਸਤੋ, ਕੰਪਨੀ ਚੀਜ਼ ਘੈਂਟ ਹੀ ਹੁੰਦੀ ਹੈ। ਕੋਈ ਵੀ ਚੀਜ਼ ਲੈਣੀ ਹੋ ਤੁਸੀਂ ਕੰਪਨੀ ਲਿਆ ਕਰੋ, ਕਿਉਂਕਿ ਕੰਪਨੀ ਦੀ ਚੀਜ਼ ਜਿਹੜੀ ਹੁੰਦੀ ਆ ਉਹ ਜ਼ਿਆਦਾ ਸਮਾਂ ਕੱਢ ਜਾਂਦੀ ਆ। ਤੇ ਇਸ ਲਈ ਆਪਾਂ ਕੰਪਨੀ ਦੇ ਦੁਬਾਰਾ ਲਿਆ, ਆਪਾਂ ਦੂਸਰੀ ਵਾਰ ਇਹ ਲੈ ਰਹੇ ਹਾਂ। ਤੇ ਦੋਸਤੋ, ਆ ਰਿਹਾ ਆਪਣਾ ਇੰਡਕਸ਼ਨ, ਹੁਣ ਦੇਖੋ ਨਵਾਂ ਨਵਾਂ, ਤੁਹਾਨੂੰ ਪਤਾ ਲੱਗਦਾ ਹੋਊਗਾ। ਆਹ ਲੈ ਸਾਰੇ ਫੰਕਸ਼ਨ ਫੁੰਕਸ਼ਨ ਆ ਦੋਸਤੋ। ਤੁਹਾਨੂੰ ਵੈਸੇ ਮੈਂ ਲਾ ਕੇ ਵੀ ਚਲੋ ਦਿਖਾ ਦਿੰਦਾ ਇੱਕ ਵਾਰੀ ਮਾੜਾ ਜਿਹਾ। ਆਹ ਦੇਖੋ, ਔਨ ਹੋ ਗਿਆ ਦੋਸਤੋ। ਤੇ ਇੱਥੇ ਜਦੋਂ ਆਪਾਂ ਕੋਈ ਵੀ ਭਾਂਡਾ ਰੱਖਾਂਗੇ ਚੱਲ ਪਊਗਾ। ਤੇ ਇੱਥੋਂ ਜਿਹੜੇ ਇਹਦੇ ਫੰਕਸ਼ਨ ਫੁੰਕਸ਼ਨ ਆਪਾਂ ਇਹ ਕਿੰਨੀ ਸਪੀਡ ਕਰਨੀ ਆ, ਦੇਖੋ ਤੁਸੀਂ ਕੀ ਹਿਸਾਬ ਕਿਤਾਬ ਆ, ਕਿੰਨਾ ਹੈਗਾ, ਕਿੰਨੇ ਵਾਟ ਤੱਕ ਚਲਾਉਣਾ। ਆਪਾਂ ਚਪਾਤੀ ਬਣਾਉਣੀ, ਚਪਾਤੀ ਬਣਾ ਸਕਦੇ ਹਾਂ, ਡਰਾਈ ਡੀਪ ਡੀਪ ਡਰਾਈ ਕਰ ਸਕਦੇ, ਪ੍ਰੈਸ਼ਰ ਕੁੱਕਰ 'ਤੇ ਕਰ ਸਕਦੇ ਹਾਂ, ਕੀਪ ਵਾਰਮ, ਕਰੀ ਬਣਾਉਣੀ, ਗ੍ਰੇਵੀ ਬਣਾਉਣੀ ਆ, ਜਾਂ ਆਪਾਂ ਕੋਈ ਵੀ ਚੀਜ਼ ਬਣਾਉਣੀ ਜਾਂ ਕੋਈ ਵੀ ਚੀਜ਼ ਬੋਇਲ ਕਰਨੀ ਹੈ ਤੇ ਆਪਾਂ ਇੱਥੋਂ ਦਾ ਫੰਕਸ਼ਨ ਨੱਪ ਕੇ ਆਪਾਂ ਨੂੰ ਚਲਾ ਸਕਦੇ ਹਾਂ। ਦੇਖੋ ਤੁਸੀਂ, ਚੱਲ ਪਿਆ। ਤੇ ਖਾਲੀ ਚਲਾਉਣਾ ਚਾਹੀਦਾ, ਆਪਾਂ ਨੂੰ ਬੰਦ ਕਰ ਦਿੰਦੇ ਹਾਂ, ਮੈਂ ਦੱਸ ਦਿੰਦਾ ਨੂੰ। ਤੇ ਘੈਂਟ ਚੀਜ਼ ਹੈ ਦੋਸਤੋ, ਤੇ ਤੁਸੀਂ ਵੀ ਫਿਲਿਪਸ ਦਾ ਯੂਜ਼ ਕਰ ਸਕਦੇ ਹੋ। ਆਪਾਂ ਇਹਦੀ ਕੋਈ ਮਸ਼ਹੂਰੀ ਨਹੀਂ ਕਰ ਰਹੇ, ਕੋਈ ਆਪਾਂ ਦੀ ਕੰਪਨੀ ਕਰ ਰਹੇ, ਆਪਾਂ ਜਿਹੜੀ ਚੀਜ਼ ਘਰੇ ਵਰਤ ਰਹੇ ਆਪਾਂ ਤੁਹਾਨੂੰ ਉਹ ਦਿਖਾ ਰਹੇ ਹਾਂ ਦੋਸਤੋ। ਤੇ ਜੇ ਤੁਹਾਨੂੰ ਘੈਂਟ ਲੱਗਾ ਤੇ ਮੈਨੂੰ ਜ਼ਰੂਰ ਦੱਸਿਓ। ਤੇ ਆਪਣਾ ਅੱਜ ਦਾ ਛੋਟਾ ਜਿਹਾ ਵੀਡੀਓ ਵਲੌਗ ਕਿੱਦਾਂ ਲੱਗਾ, ਜੇ ਘੈਂਟ ਲੱਗਾ ਤੇ ਜ਼ਰੂਰ ਦੱਸਿਓ ਆਪਣਾ ਮੈਸੇਜ ਕਰਕੇ ਦੋਸਤੋ। ਤੇ ਅੱਜ ਦੀ ਨੌਲੇਜ ਵਾਲੀ ਵੀਡੀਓ ਵਿੱਚ ਇੰਨਾ ਹੀ, ਤੇ ਆਪਾਂ ਮਿਲਦੇ ਕਿਸੇ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੀਡੀਓ ਕਰ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਾਏ ਬਾਏ ਜੀ।